ਬਸ ਇੱਕ ਨੇ।
ਅਸੀਂ ਜਿਹੜੀ ਆ ਐਪਲੀਕੇਸ਼ਨ ਹੈ ਜੀ, ਅਸੀਂ ਇਹ ਨਾ ਮੰਤਰੀ ਨੂੰ ਭੇਜੀ ਆ, ਵਿਦੇਸ਼ ਮੰਤਰੀ ਨੂੰ, ਸੀ ਐਮ ਭਗਵੰਤ ਮਾਨ ਦੇ ਚੰਡੀਗੜ੍ਹ ਮੈਂ ਇੱਕ ਉੱਥੇ ਦੇ ਗਿਆ ਜੀ, ਇੱਕ ਇੱਕ ਰਣਵੀਰ ਸਿੰਘ ਬਿੱਟੂ ਨੂੰ ਭੇਜੀ।
ਨਾ ਬਾਈ, ਬੰਦੇ ਸੁਣਾਈ ਹੋਵੇ ਬੰਦੇ ਦੀ ਜਦ ਫਿਰ ਸ਼ੱਕ ਬਣਦਾ ਸੋਹਣੀ ਹੋਣੀ ਚਾਹੀਦੀ ਹੈ ਬੰਦੇ ਦੀ। ਬੱਚੇ।
ਅੱਛਾ।
ਪੁੱਤ, ਕਿਆ ਕਰ ਰਿਹਾ ਤੂੰ? ਕਹਿੰਦਾ ਮੈਂ ਸੁੱਤਾ ਪਿਆ ਮੰਮੀ। ਮੈਂ ਕਿਹਾ ਚੱਲ ਮੈਂ ਬਾਅਦ ਮੈਂ ਗੱਲ ਕਰ ਲੂੰਗੀ, ਤੂੰ ਸੋ ਜਾ।
ਅੱਛਾ।
ਕਹਿੰਦਾ ਮੰਮੀ, ਤਿੰਨ ਚਾਰ ਦਿਨਾਂ ਕੀ ਛੁੱਟੀਆਂ ਮਨ। ਮੈਂ ਕਿਹਾ ਚੱਲ ਤੂੰ ਸੋ ਜਾ ਬੇਟੇ। ਕਹਿੰਦਾ ਮੈਂ ਮੰਮੀ ਰੱਖੜੀਆਂ ਨੂੰ ਨਾ ਸਰਪ੍ਰਾਈਜ਼ ਦੇਣਾ ਆਪਣੀ ਭੈਣਾਂ ਨੂੰ, ਨੌ ਲਿਖਾ ਕੇ ਆਇਆ ਨਾਲੇ ਤਿੰਨ ਭੈਣਾਂ ਕੀ, ਇੱਕ ਆਪਣੇ ਚਾਚੇ ਦੀ ਕੁੜੀ ਲੜਕੀ ਕਾ।
ਠੀਕ ਹੈ।
ਠੀਕ ਹੈ, ਠੀਕ ਹੈ, ਠੀਕ
ਮੈਂ ਚੱਲ ਬੇਟੇ ਸੋ ਜਾ ਤੂੰ, ਆਰਾਮ ਕਰ ਲੈ ਜੇ ਤੈਨੂੰ ਛੁੱਟੀ ਹੈ। ਸਾਨੂੰ ਕਿਆ ਪਤਾ ਤਾ ਸਾਡੀ ਗੱਲ ਇੰਨੀ ਹਾੜ ਗਿਰਨਾ ਸਾਡੇ 'ਤੇ ਬੀਤਣੀ ਇੰਨੀ ਮਾੜੀ।
ਠੀਕ ਹੈ, ਠੀਕ।
ਸਾਨੂੰ ਅੱਠ ਦਿਨ ਹੋ ਗਏ ਅੱਜ ਰੋਂਦਿਆਂ ਨੂੰ, ਸਾਨੂੰ ਪਤਾ
ਕੋਈ ਨਹੀਂ, ਕੋਈ ਨਹੀਂ। ਜਿਹੜੀ ਭੱਜਦੇ ਦੀ ਵੀਡੀਓ ਮੈਨੂੰ ਪਾਈ ਜ਼ਰੂਰੀ ਮਾੜੀ ਜਿਹੀ ਹੈਂ।
ਨਾ ਅਸੀਂ ਸੋਏ ਨਾ ਜਾਗੇ ਮਨ ਸੋਇਆ ਵਾ, ਨਾ ਸਾਨੂੰ ਪਤਾ ਦਿਨ ਨਾ ਸਾਨੂੰ ਪਤਾ ਰਾਤ। ਸਾਨੂੰ ਤਾਂ ਸਾਡਾ ਮੁੰਡਾ ਚਾਹੀਦਾ।
ਅੱਛਾ। ਬੇਟੇ ਦਾ ਨਾਮ ਹੈ ਕਿ ਜੀ ਮੇਰਾ ਆਕਾਸ਼ਦੀਪ ਰਾਣਾ ਉਰਫ ਗੱਗੂ ਕਹਿੰਦੇ ਤੇ ਉਹਨੂੰ। ਉਹ ਗਿਆ ਤਾ ਜੀ ਦੋ ਹਜ਼ਾਰ ਵੀਹ 'ਚ ਗਿਆ ਤਾ ਜੀ ਉਹ, ਅਤੇ ਉਹ ਕੋਰੀਆ ਗਿਆ ਤਾ ਜੀ।
ਕਿਹੜੀ ਜਗ੍ਹਾ ਗਿਆ ਸੀ ਜੀ?
ਕੋਰੀਆ ਉਹ ਰਹਿੰਦਾ ਤਾ ਜੀ ਖੋਂਗਜੂ ਸ਼ਹਿਰ ਦੇ ਵਿੱਚ। ਉੱਥੋਂ ਜੀ ਇਹ ਦੋ ਤਿੰਨ ਮੁੰਡੇ ਗਏ ਅਤੇ ਬਾਹਰ ਘੁੰਮਣ ਘਾਮਣ, ਉੱਥੇ ਗੱਡੀ 'ਚ ਤੇਲ ਇਹਨਾਂ ਨੇ ਪਵਾਇਆ। ਗੱਡੀ 'ਚ ਤੇਲ ਪਵਾ ਕੇ ਵਾਪਸ ਹੋਣ ਲੱਗੇ, ਉੱਥੇ ਪੁਲਿਸ ਤੋਂ ਡਰ ਕੇ ਇਹ ਤਿੰਨੇ ਚਾਰੇ ਬੱਚੇ ਭੱਜ ਲਏ। ਇੱਕ ਬੱਚਾ ਫੜ ਹੋ ਗਿਆ, ਦ- ਇਹ ਤਿੰਨੇ ਭੱਜ ਲਏ। ਜਿਹੜਾ ਫੜ ਹੋ ਗਿਆ ਜੀ, ਉਹ ਵੀ ਪੁਲਿਸ ਵਾਲਿਆਂ ਨੇ ਛੱਡਤਾ ਜੀ। ਜਿਹੜੇ ਦੂਜੇ ਦੋ ਭੱਜੇ ਤੇ ਉਹ ਵੀ ਕਮਰੇ 'ਚ ਪਹੁੰਚ ਗਏ ਜੀ। ਅਤੇ ਜੋ ਮੇਰੇ ਵਾਲਾ ਬੇਟਾ ਆ ਆਕਾਸ਼ਦੀਪ ਰਾਣਾ ਉਰਫ ਗੱਗੂ, ਉਹ ਹਜੇ ਤੱਕ ਉਹਦੀ ਸੂਹ ਨਹੀਂ ਲੱਗ ਰਹੀ ਜੀ। ਤਰੀਕ ਹੈਗੀ ਆ ਜੀ ਸੋਲਾਂ ਤਰੀਕ ਦਾ, ਰਾਤ ਨੂੰ ਗਿਆਰਾਂ ਵਜੇ ਦਾ ਗਾਇਬ ਆ ਜੀ। ਹਜੇ ਤੱਕ ਉਹਦਾ ਕੋਈ ਸੁਰਾਗ ਨਹੀਂ ਮਿਲਿਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ, ਜੋ ਮੇਰੇ ਬੱਚੇ ਦਾ ਕੋਈ ਵੀ ਸੁਰਾਗ ਦੇ ਦੇਵੇ, ਮੈਂ ਉਹਦਾ ਤਾਬਿਆਦਾਰ ਹੋਊਂਗਾ। ਜੇ ਕਿਸੇ ਨੇ ਮੇਰੇ ਤੋਂ ਖਰਚਾ ਪਰਚਾ ਵੀ ਲੈਣਾ, ਮੈਂ ਉਹ ਵੀ ਦੇਣ ਨੂੰ ਤਿਆਰ ਆ ਜੀ।
ਗੱਲ ਕੀਤੀ ਹੈ ਕਿਸੇ ਨਾਲ, ਕਿਸੇ ਮਿਨਿਸਟਰ ਨੂੰ ਮਿਲੇ ਹੋ ਵੀ ਉਹਦੇ ਬਾਰੇ?
ਅਸੀਂ ਜੀ ਆਹ ਚਿੱਠੀ ਜੀ ਪਹਿਲਾਂ ਇੱਕ ਦਿਨ ਰਵਨੀਤ ਸਿੰਘ ਬਿੱਟੂ ਹੈ ਜੀ, ਇਹਨਾਂ ਨੂੰ ਭੇਜੀ ਦੀ ਜੀ, ਅਤੇ ਮੈਂ ਕੱਲ੍ਹ ਸੀ ਐਮ ਓ ਦਫ਼ਤਰ ਚੰਡੀਗੜ੍ਹ ਉੱਥੇ ਦੇ ਕੇ ਆਇਆ ਜੀ। ਅੱਜ ਅਨੁਰਾਗ ਠਾਕਰੇ ਦੇ ਮੇਰਾ ਛੋਟਾ ਬ੍ਰਦਰ ਉਹ ਦਿੱਲੀ ਗਏ ਜੀ ਅਨੁਰਾਗ ਠਾਕਰੇ ਨੂੰ ਦੇਣ ਚਿੱਠੀ ਜੀ। ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਅਸੀਂ ਇਹੀ ਕਹਿੰਦੇ ਹਾਂ ਵੀ ਸਾਡੀ ਕੋਈ ਮਾੜੀ ਸੁਣਵਾਈ ਹੋ ਜਾਵੇ। ਇਕੱਲਾ ਬੇਟਾ ਮੇਰਾ।
ਗ੍ਰਹਿ ਮੰਤਰੀ ਨੂੰ ਵੀ ਚਿੱਠੀ ਲਿਖੀ ਹੈ ਤੁਸੀਂ?
ਹਾਂਜੀ ਹਾਂਜੀ, ਗ੍ਰਹਿ ਮੰਤਰਾਲੇ ਨੂੰ ਵੀ ਲਿਖੀ ਹੈ ਚਿੱਠੀ ਜੀ।
ਬਾਹਰ ਪੁਲਿਸ ਨਾਲ ਕੋਈ ਤੁਹਾਡਾ ਕੋਈ ਰਾਬਤਾ ਹੋਇਆ?
ਪੁਲਿਸ, ਹਾਂਜੀ, ਪੁਲਿਸ ਪੁਲਿਸ ਸਟੇਸ਼ਨ 'ਤੇ ਜੀ ਰ ਰਬੜ ਦਰਜ ਕਰਾਈ ਹੋਈ ਆ। ਇਮੀਗ੍ਰੇਸ਼ਨ ਵਾਲਿਆਂ ਕੋਲ ਵੀ ਨੰਬਰ ਦੇ ਕੇ ਆਏ ਜੀ, ਪਾਸਪੋਰਟ ਦੀ ਫੋਟੋ ਦਿੱਤੀ ਹੋਈ ਆ, ਅਤੇ ਗੁਰਦੁਆਰਿਆਂ 'ਚ ਵੀ ਉੱਥੇ ਸਾਰੇ ਇਹਦੀ ਫੋਟੋ ਦਿੱਤੀ ਹੋਈ ਹੈ ਜੀ। ਉੱਥੇ ਵੀ ਨਿਊਜ਼ ਵੀ ਚੱਲਦੀ ਹੈ ਇੱਕ ਜੀ, ਪਰ ਹਜੇ ਤੱਕ ਕੋਈ ਸੁਰਾਗ ਨਹੀਂ ਜੀ ਮਿਲਿਆ।
ਅਸੀਂ ਤਾਂ ਇਹੀ ਚਾਹੁੰਦੇ ਜੀ ਸਾਡਾ ਬੱਚਾ
ਇੱਕ ਮਿੰਟ, ਇੱਕ
ਇੱਕ
ਮਿਲ।
ਮਿੰਟ।
ਅਪੀਲ ਕੀ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
ਅਪੀਲ ਅਸੀਂ ਸਰਕਾਰ ਨੂੰ ਵੀ ਸਰਕਾਰ ਸਾਡੀ ਮਦਦ ਕਰੇ ਜੀ। ਉੱਥੇ ਬਾਹਰ ਜਾ ਕੇ ਜੀ, ਉੱਥੇ ਸਾਡੇ ਬਈ ਜਿਹੜੀ ਸਰਕਾਰ ਆ, ਬਾਹਰਲੀ ਸਰਕਾਰ ਨੂੰ ਕਹੇ ਤਾਂ ਉਹ ਸਰਕਾਰ ਮਾੜਾ ਜਿਹਾ ਛੇਤੀ ਕੰਮ ਕਰ ਦੂ।
ਉਧਰ ਬਾਹਰ, ਹਾਂਜੀ।
ਸਾਡੀ ਤਾਂ ਉੱਥੇ ਸੁਣਵਾਈ ਓ ਹੈ ਨਹੀਂ ਜੀ।
ਗਏ ਹੋਏ ਸੀਗੇ ਜੀ। ਸਾਡੀ ਲਾਸਟ ਟਾਈਮ ਉਹਨਾਂ ਨਾਲ ਸੋਲਾਂ ਨੂੰ ਗੱਲ ਹੋਈ ਸੀਗੀ, ਮੰਮਾ ਦੀ ਗੱਲ ਹੋਈ ਸੀਗੀ।
ਅਤੇ ਉਹ ਤੋਂ ਬਾਅਦ ਸਾਡੀ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ ਹੈਗੀ ਆ। ਉਹਨੂੰ ਅੱਜ ਲਾਪਤਾ ਹੋਏ ਨੂੰ ਅੱਠ ਦਿਨ ਹੋ ਗਏ ਆ। ਮੇਰੇ ਮੰਮਾ ਪਾਪਾ ਔਰ ਮੈਂ ਵੀ, ਅਸੀਂ ਬਹੁਤ ਸਾਰਾ ਪਰਿਵਾਰ ਹੀ ਬਹੁਤ ਜ਼ਿਆਦਾ ਦੁਖੀ ਆ। ਉਹ ਜਿੱਥੇ ਵੀ ਮੇਰੀ ਗੱਲਬਾਤ ਸੁਣ ਰਿਹਾ ਆ, ਪਲੀਜ਼ ਉਹਨੂੰ ਬੇਨਤੀ ਕੀਤੀ ਜਾਂਦੀ ਵੀ ਸਾਡੇ ਨਾਲ ਕੰਟੈਕਟ ਕਰੇ। ਮੈਂ ਇਹੀ ਅਪੀਲ ਕਰਨਾ ਚਾਹੂੰਗੀ ਕਿ ਇੰਡੀਅਨ ਸਰਕਾਰ ਨੂੰ ਮੇਰੀ ਬੇਨਤੀ ਆ ਕਿ ਹੱਥ ਜੋੜ ਕੇ ਕੋਰੀਅਨ ਸਰਕਾਰ ਨੂੰ ਜਾਂ ਉਹਨਾਂ ਨੂੰ ਕਹੋ ਕਿ ਸਾਡੀ ਛੇਤੀ ਤੋਂ ਛੇਤੀ ਸੁਣਵਾਈ ਕੀਤੀ ਜਾਵੇ।
ਗੱਲ ਹੋਈ ਸੀ ਰੱਖੜੀ ਨੂੰ ਲੈ ਕੇ ਕੋਈ ਵੀਜ਼ੇ ਨਾਲ?
ਹਾਂਜੀ, ਰੱਖੜੀ ਨੂੰ ਰੱਖੜੀ ਵੀ ਭੇਜੀ ਗਈ ਸੀਗੀ ਉਹਨੂੰ।
ਪਹਿਲਾਂ ਭੇਜ ਦਿਓ ਰੱਖੜੀ।
ਹਾਂਜੀ, ਪਹਿਲਾਂ ਹੀ ਭੇਜਤੀ ਸੀਗੀ। ਬਸ ਮੇਰੀ ਇਹੀ ਅਪੀਲ ਹੈ ਕਿ ਮੇਰਾ ਭਰਾ ਜਿੱਥੇ ਵੀ ਹੋਵੇ ਬਸ ਸਹੀ ਹੋਵੇ ਔਰ ਸਾਡੇ ਨਾਲ ਜਲਦੀ ਤੋਂ ਜਲਦੀ ਕੰਟੈਕਟ ਕਰੇ। ਬਸ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ।
ਮਾੜਾ ਚੁੱਪ ਕਰ ਪੁੱਤ।
ਅਸੀਂ ਤਾਂ ਭੁੱਲ ਹੀ ਨਹੀਂ ਪਾ ਰਹੇ ਉਹਨਾਂ ਨੂੰ।
ਆਖਰੀ ਵਿਆਹ ਨੂੰ ਲੈ ਕੇ ਵੀ।
ਹਾਂਜੀ, ਹਮੇਸ਼ਾ ਇਹੀ ਕਹਿੰਦਾ ਬਸ ਤੇਰਾ ਵਿਆਹ ਹੋ ਜਾਵੇ ਵੀ ਬਸ ਫਿਰ ਮੈਂ ਘਰ ਆ ਜਾਊਂਗਾ, ਖੁਦ ਹੀ ਆ ਜਾਊਂਗਾ। ਹਮੇਸ਼ਾ ਸਾਡੇ ਵਿਆਹ ਦੀ ਉਹ ਟੈਨਸ਼ਨ ਹੁੰਦੀ ਸੀਗੀ ਉਹਨੂੰ ਭੈਣਾਂ ਦੀ, ਅਸੀਂ ਦੋ ਭੈਣਾਂ, ਸਾਡੇ ਵਿਆਹ ਦੀ ਉਹ ਟੈਨਸ਼ਨ ਕਰਦਾ ਹੁੰਦਾ ਸੀਗਾ, ਸਾਡੇ ਵਿਆਹ ਦੀ ਉਹ ਫਿਕਰ ਕਰਦਾ ਹੁੰਦਾ ਸੀਗਾ।